ਇਹ ਮਰਡਰ ਕਿਸ ਤਰ੍ਹਾਂ ਦੀ ਹੈ ਸੀਰੀਅਸ ਬੋਡੀ ਦੇ ਕੋਈ ਮੈਂ ਅੱਛਾ ਆਪਣਾ ਨਾ ਮਿਸ਼ਾਲ ਫਿਲਹਾਲ ਨਸ਼ੇ ਵਾਲੀ ਜਿਹੜੀ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਜਿਹੜੀ ਡੈੱਡ ਬੋਡੀ ਉਹਦਾ ਮਿਲਣ ਜਿਹੜੀ ਗੱਡੀ ਕੰਪੋਸਟ ਕੰਡੀਸ਼ਨ ਦੇ ਵਿੱਚ ਹੈਗੀ ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੇ ਕੰਡੀਸ਼ਨ ਦੇ ਵਿੱਚ ਡੈੱਡ ਬੋਡੀਜ਼ ਮਿਲਦੀਆਂ ਨੇ ਮੋਸਟਲੀ ਮਰਡਰਸ ਹੁੰਦੇ ਕਿਉਂਕਿ ਪਿਛਲੀ ਸੀਟ ਦੇ ਉੱਪਰ ਡੈੱਡ ਬੋਡੀ ਪਈ ਸੀਗੀ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ ਪਾਰਕ ਕਰਕੇ ਵੀ ਗਿਆ ਜਿਹੜਾ ਜਦੋਂ ਡੈੱਡ ਬੋਡੀ ਗੱਡੀ ਦੇ ਵਿੱਚ ਸੀ ਕਿ ਤੋ ਚੱਕ ਕੇ ਵੀ ਲੈ ਕੇ ਆਇਆ ਜਿਹੜੀ ਗੱਡੀ ਸੀਗੀ ਗੱਡੀ ਜਿਹੜੀ ਹੈਗੀ ਇਹਦੇ ਪ੍ਰੋਡਕਟ ਨੰਬਰ ਦੇ ਉੱਪਰ ਇਹਦੇ ਲੜਕੀ ਦੇ ਨਾਮ ਦੇ ਉੱਪਰ ਸੀ ਸੀਟੀਵੀ ਤੇ ਪੂਰੇ ਸਮੇਂ ਇਹ બીજી ਜਿਹੜੀ ਗੱਡੀ ਆਈ ਰਹਾ ਸੀ ਦੇਖੋ ਸਾਰੇ ਅੰਗਲਾ ਜਾਂਚ ਕਰ ਰਹੇ ਹਨ ਫਿਲਹਾਲ ਜਿਹੜੀ ਪ੍ਰੀਤ ਮਹਿੰਦੀ ਸਟੇਜ ਤੇ ਪਰ ਇਹਨੇ ਮੌਤ ਦੀ ਵਜ੍ਹਾ ਕੀ ਸੀ ਕਿਸ ਨੇ ਕੀਤਾ ਕਿਉਂ ਕੀਤਾ ਕਿਵੇਂ ਕੀਤਾ ਇਹ ਸਾਰੇ ਅੰਗਲਾ ਦੀ ਜਾਂਚ ਕਰ ਰਹੇ ਹਨ ਤਫਤੀਸ਼ ਮੁਕੰਮਲ ਹੋਣ ਤੋਂ ਬਾਅਦ ਇੱਕ ਮੁਕੰਮਲ ਰਿਪੋਰਟ ਆਪਣੀ ਨਾਲ ਸੰਤਰੀ ਕੀਤੀ ਜਾਵੇ ਅੱਜ ਇਵਨਿੰਗ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਰੀਸੀਵ ਹੋਈ ਸੀਗੀ ਕਿ ਇੱਕ ਗੱਡੀ ਹੈਗੀ ਆ ਪਾਰਕਿੰਗ ਦੇ ਵਿੱਚ ਦੇਸ਼ ਹਸਪੀਟਲ ਦੇ ਵਿੱਚ ਖੜੀ ਆ ਤੇ ਇਥੋਂ ਕਾਫੀ ਸਮੈਲ ਜਿਹੜੀ ਸੀਗੀ ਡਿਟੈਕਟ ਹੋ ਰਹੀ ਸੀਗੀ ਸੋ ਬੇਸਿਕਲੀ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਤਾਂ ਇਹ ਗੱਡੀ ਜਿਹੜੀ ਹੈਗੀ ਇਹ ਦੇਸ਼ ਹਸਪੀਟਲ ਦੇ ਵਿੱਚ ਪਾਰਕਿੰਗ ਦੇ ਵਿੱਚ ਲੱਗੀ ਹੋਈ ਹੈ ਕੱਲ ਦੀ ਮੋਸਟ ਫੋਟੋ ਜਿਹੜੀ ਹੈਗੀ ਗੱਡੀ ਇਹ ਖੜੀ ਸੀਗੀ ਤਾਂ ਜਦੋਂ ਇਹਦੀ ਜਾਂਚ ਕੀਤੀ ਗਈ ਕਿਤੇ ਦੇ ਵਿੱਚ ਇੱਕ ਜਿਹੜੀ ਡੈੱਡ ਬੋਡੀ ਹੈਗੀ ਹੈ ਲੇਡੀ ਦੀ ਹੈਗੀ ਹੈ ਉਹ ਵਿੱਚ ਹੈਗੀ ਹੈ ਸੋ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਆ ਜਿਹੜਾ ਬੰਦਾ ਜਿਹੜਾ ਹੈਗਾ ਕਿਸੇ ਨੇ ਕਿਸੇ ਵੀ ਬੰਦੇ ਨੇ ਇੱਥੇ ਜਿਹੜੀ ਇਹ ਗੱਡੀ ਛੱਡ ਕੇ ਗਿਆ ਪਾਰਕ ਕਰਕੇ ਗਿਆ ਸੋ ਸਾਡੀ ਟੀਮ ਸੇ ਮੌਕੇ ਤੇ ਪਹੁੰਚੀ ਹੈ ਜੀ ਫੋਰੈਂਸਿਕ ਟੀਮ ਨੂੰ ਮੌਕੇ ਤੇ ਬੁਲਾ ਲਈ ਹੈ ਸੋ ਫਰਦਰ ਜਿਹੜੀ ਹੈਗੀ ਹੈ ਫਾਸਟਵੈਰਿਟੀ ਹੈਗੀ ਵੀ ਇਹਦੀ ਲੇਡੀ ਆਇਡੈਂਟੀਫਿਕੇਸ਼ਨ ਕਰਾਈ ਜਾਵੇ ਕਿ ਕੌਣ ਹੈ ਕਿੱਥੋਂ ਦੀ ਰਹਿਣ ਵਾਲੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਜਿਹੜੇ ਇਹਦੀ ਡੈੱਡ ਬਡੀ ਇੱਥੇ ਕਿਵੇਂ ਪਹੁੰਚੀ ਕੀ ਰੀਜ਼ਨ ਹੈ ਕਿਸ ਤਰ੍ਹਾਂ ਦੀ ਵਾਰਦਾਤ ਨੂੰ ਜੰਮ ਦਿੱਤਾ ਗਿਆ ਉਹ ਸਾਰੇ ਅੰਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ ਸੋ ਮੋਸਟ ਪ੍ਰੋਬਬਲੀ ਜਲਦੀ ਜਿਹੜੇ ਹੈਗਾ ਇਸ ਕੇਸ ਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਸਰ ਇਹ ਲੇਡੀ ਦੀ ਉਮਰ ਤਾਂ ਕੁਸ਼ਪਤਾ ਲੱਗੇ ਕਿੰਨੀ ਇਹ ਮਿਡਲ ਏਜ ਲੇਡੀ ਲੱਗ ਰਹੀ ਹੈ ਜੇ ਬੇਸਿਕਲੀ ਤੇ ਸਮਾਨ ਵਗੈਰਾ ਵੀ ਅਸੀਂ ਰਿਸੀਵ ਕੀਤਾ ਮਿਡਲ ਏਜ ਦੀ ਉਮਰ ਹੈਗੀ ਹੈ ਸੋ ਬਾਕੀ ਜਿਹੜੀ ਹੈਗੀ ਸਾਰੇ ਅੰਗਲਾਂ ਤੋਂ ਸੀਸੀਟੀਵੀ ਫੁਟੇਜ ਜਾਂ ਬਾਕੀ ਸਾਰੇ ਅੰਗਲਾਂ ਦਾ ਜਾਂਚ ਕਰਕੇ ਫਰਦਰ ਕੀ ਹੋਇਆ ਕਿੱਦਾਂ ਇੱਥੇ ਪਹੁੰਚੀ ਕੌਣ ਸੀਗਾ ਇਹ ਸਾਰੇ ਜਿਹੜੇ ਹੈਗੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਤੱਥਾਂ ਨੂੰ ਵਿਚਾਰਿਆ ਜਾਵੇਗਾ ਇਹ ਸਾਰੇ ਮਰਡਰ ਲੱਗਦਾ ਹੈ ਜਾਂ ਗੱਡੀ ਚਪਟੇ ਦਾ ਸਾਹ ਕੁਟਿਆ ਲੱਗਦਾ ਉਹ ਦੇਖੋ ਦੋਨੋਂ ਚੀਜ਼ਾਂ ਪੋਸਿਬਿਲਿਟੀ ਹੋ ਸਕਦੀ ਹੋ ਸਕਦਾ ਵੀ ਜਿਹੜੀ ਕਿਉਂਕਿ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਜਿੱਦਾਂ ਦੇ ਪ੍ਰਾਇਮ ਅਫ ਸਹੀ ਹੈਗਾ ਲੱਗਦਾ ਤਾਂ ਇਦਾਂ ਹੀ ਵੀ ਇਹਦੀ ਡੈਥ ਇੱਥੇ ਨਹੀਂ ਹੋਈ ਡੈਥ ਕਿਤੇ ਹੋਰ ਹੋਈ ਆ ਜਿਹੜਾ ਬੰਦਾ ਹੈਗਾ ਉਹਨੇ ਇੱਥੇ ਛੱਡ ਕੇ ਗਿਆ ਗੱਡੀ ਦੇ ਵਿੱਚ ਸੋ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਮਾਰਡਰ ਹੈ ਤੇ ਬਾਕੀ ਜਿਹੜਾ ਹੈਗਾ ਪ੍ਰਾਇਮ ਅਫ ਸਹੀ ਲੱਗ ਰਿਹਾ ਵੀ ਕੁਝ ਡੈਫੀਨਿਟਲੀ ਸਮਥਿੰਗ ਫਿਸ਼ੀ ਇਜ਼ ਥੇਰ ਸਰ ਇਹ ਗੱਡੀ ਦਾ ਜਿਹੜਾ ਨੰਬਰ ਹੈ ਇਹ ਤੋਂ ਪਤਾ ਲੱਗਿਆ ਵੀ ਗੱਡੀ ਕਿੱਥੋਂ ਦੀ ਹੈ ਇਹ ਗੱਡੀ ਦਾ ਜਿਹੜਾ ਨੰਬਰ ਹੈ ਇਹ ਵੀ ਜਾਲੀ ਪ੍ਰਤੀਤ ਬਾਕੀ ਜਿਹੜਾ ਹੈ ਆਰਟੀਓ ਅਫੀਸਰ ਨਾਲ ਤਾਲਮੇਲ ਕਰਕੇ ਗੱਡੀ ਦੀ ਜਿਹੜੀ ਹੈਗੀ ਉਹ ਡਿਟੇਫੀਸ਼ਨ ਕਰਾਈ ਜਾਵੇ। ਅ ਕੱਲ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮਸੂਰ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਤੇ ਅ ਅਦੇਸ਼ ਹਸਪੀਟਲ ਦੀ ਪਾਰਕਿੰਗ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਵੈਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਲੜਕੀ ਜਿਹੜੀ ਪਛਾਣ ਨਹੀਂ ਹੋ ਸਕੀ ਸੀਗੀ ਫਟਬਾਦ ਦੇ ਵਿੱਚ ਸਾਡੇ ਵੱਲੋਂ ਪੁਲਿਸ ਨੇ ਜਦੋਂ ਮੌਕੇ ਦੇ ਉੱਪਰ ਪਹੁੰਚਾਲ ਕੀਤੀ ਗਈ ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਰਸ ਹੋ ਜਾਚ ਕਰਨ ਤੋਂ ਇਹ ਪਾਇਆ ਗਿਆ ਕਿ ਇਹ ਲੜਕੀ ਦਾ ਨਾਮ ਕੈਂਚਨ ਕੁਮਾਰੀ ਏਲੀਅਸ ਕਮਲਪੌਰ ਪੁੱਤਰੀ ਬਰਸਾਤੀ ਲਾਲ ਇਹ ਲਸ਼ਮਨ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ। ਇਹਦੀ ਏਜ ਕਰੀਬ 30 ਸਾਲ ਦੇ ਕਰੀਬ ਹੈ। ਇਹ ਮਿਤੀ 9 ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਗਈ ਸੀ ਕਿ ਬਠਿੰਡੇ ਦੇ ਵਿੱਚ ਕਿਸੇ ਪ੍ਰੋਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਉਹਨਾਂ ਦੀ ਇਤਨਾ ਰਾਬਤਾ ਨਹੀਂ ਹੋਇਆ। ਤੇ ਕੱਲ ਜਿਹੜੀ ਹੈਗੀ ਡੈੱਡ ਬੋਡੀ ਜਿਹੜੀ ਪਾਰਕਿੰਗ ਵਿੱਚੋਂ ਮਿਲੀ ਹੈ। ਸੁਪਰੀਲੀਬ੍ਰਿਟੀ ਜਿਹੜੀ ਹਾਲਾਤਾਂ ਤੋਂ ਇਹ ਹੀ ਲੱਗ ਰਿਹਾ ਕਿ ਜਿਹੜੇ ਹੈਗੇ ਕਿਸੇ ਅਮਸ਼ਾਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਇੱਥੇ پارک ਕਰਕੇ ਲਾਸਟ ਹੰਡਪ ਕਰਕੇ ਦੇਸ਼ ਹਸਪੀਟਲ ਦੀ ਪਾਰਕਿੰਗ ਵਿੱਚ ਹੀ ਗੱਡੀ ਦਾ پارک ਕਰਕੇ ਭੱਜ ਗਏ। ਗੱਡੀ ਜਿਹੜੀ ਸੀ ਉਹ ਹੁਣ ਥੋੜੇ ਬੁੱਕਸਾਂ ਹੀ ਕਰਦੇ। ਇਹ ਜਿਹੜੀ ਹੈਗੀ ਸਾਡੀ ਟੀਮਸ ਵੱਲੋਂ ਇਹਦੇ ਪਰਿਵਾਰ ਨਾਲ ਸੰਪਰਕ ਕੀਤਾ ਗਿਆ। ਇਹਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ 'ਤੇ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰ ਰਹਾ ਹੈ ਕਿ ਜਿਹੜੇ ਕੌਣ ਬੰਦਾ ਸੀ ਜਿਹੜੇ ਨੂੰ ਪਾਰਕ ਕਰਕੇ ਗਿਆ ਕਿਸ ਦੀ ਜਿਹਦੀ ਮੌਤ ਦੀ ਵਜ੍ਹਾ ਕੀ ਸੀ ਕਿਵੇਂ ਕੀਤਾ ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ ਉਹ ਸਾਰੇ ਅੰਗਲਨਾਂ ਤੇ ਅਸੀਂ ਜਾਂਚ ਕਰ ਰਹੇ ਹਾਂ ਸੋਸ਼ਲ ਮੀਡੀਆ ਦੇ ਆ ਦੇਖੋ ਉਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਸਰ ਜੇ ਆਪਾਂ ਕਹਿੰਦੇ ਕਿ ਇਹ ਕਿਸ ਕਿਸ ਕਿਸੇ ਆਪਾਂ ਕੰਕੀ ਨੇ ਦੇਖੋ ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਪ੍ਰੀਲੀਮਿਟਰੀ ਸਟੇਜ ਤੇ ਹੈ ਅਸੀਂ ਇਹਦੇ ਪਰਿਵਾਰਕ ਨਾਮ ਨਾਲ ਸਟੈਕ ਕੀਤਾ ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਪੁਸ਼ਪਤਾ ਕਰਤੀ ਜਾਊਗੀ ਕਿਸ ਤਰ੍ਹਾਂ ਦੇ ਚਿੱਤਰ ਕੋਸ਼ਕ ਜਤਾਉਦੇ ਆ ਉਸ ਮੁਤਾਬਕ ਜਿਹੜੀ ਹੈਗੀ ਹੈ ਤਰਫੀਸ਼ ਕੀਤੀ ਜਾਊਗੀ ਸਰ ਬੋਡੀ ਸੀ ਮਰਡਰ ਦੀ ਹੈ ਮਰਡਰ ਕਿਸ ਤਰ੍ਹਾਂ ਦੀ ਹੈ ਅਸੀਂ ਇਹ ਬੋਡੀ ਦੇ ਕੋਈ ਮੈਂ ਨਸ਼ੀਬਾ ਫਿਲਹਾਲ ਨਸ਼ੀਬ ਵਾਲੀ ਜਿਹੜੀ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਜਿਹੜੀ ਡੈਡ ਬੋਡੀ ਉਹ ਮਿਲਣ ਜਿਹੜੀ ਗੱਡੀ ਕੰਪੋਸਟ ਕੰਡੀਸ਼ਨ ਦੇ ਵਿੱਚ ਸੀਗੀ ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੇ ਕੰਡੀਸ਼ਨ ਦੇ ਵਿੱਚ ਡੈਡ ਬੋਡੀਜ਼ ਮਿਲਦੀਆਂ ਨੇ ਮੋਸਟਲੀ ਮਰਡਰਸ ਹੁੰਦੇ ਕਿਉਂਕਿ ਪਿਛਲੀ ਸੀਟ ਦੇ ਉੱਪਰ ਡੈਡ ਬੋਡੀ ਪਈ ਸੀ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ پارک ਕਰਕੇ ਵੀ ਗਿਆ ਜਿਹੜਾ ਜਦੋਂ ਡੈੱਡ ਬੋਡੀ ਗੱਡੀ ਦੀ ਵਿੱਚ ਸੀ ਕਿ ਤੋ ਚੱਕ ਕੇ ਵੀ ਲੈ ਕੇ ਆਇਆ ਜਿਹੜੀ ਗੱਡੀ ਸੀਗੀ ਉਹ ਕਿਸ ਦੇ ਨਾਮ ਤੇ ਸੀ ਗੱਡੀ ਜਿਹੜੀ ਹੈਗੀ ਇਹਦੇ ਪ੍ਰੋਡਕਟ ਨੰਬਰ ਤੇ ਇਹਦੇ ਲੜਕੀ ਦੇ ਨਾਮ ਤੋਂ ਪਰ ਹੈ ਸੀਸੀਟੀਵੀ ਤੇ ਪੂਰੇ ਸਮੇਂ ਇਹ બીજી ਗੱਡੀ ਆਈ ਰਹਾ ਸੀ ਦੇਖੋ ਸਾਰੇ ਅੰਗਲਾ ਦੇ ਜਾਂਚ ਕਰ ਰਹੇ ਹਨ ਫਿਲਹਾਲ ਜਿਹੜੀ ਪ੍ਰੀਤ ਮਿਨੂ ਦੀ ਸਟੇਜ 'ਤੇ ਪਰ ਇਹਨੇ ਮੌਤ ਦੀ ਵਜ੍ਹਾ ਕੀ ਸੀ ਕਿਸ ਨੇ ਕੀਤਾ ਕਿਉਂ ਕੀਤਾ ਕਿਵੇਂ ਕੀਤਾ ਇਹ ਸਾਰੇ ਅੰਗਲਾ ਦੇ ਸੀ ਜਾਂਚ ਕਰ ਰਹੇ ਹਨ ਤਫਤੀਸ਼ ਮੁਕੰਮਲ ਹੋਣ ਤੋਂ ਬਾਅਦ ਇੱਕ ਮੁਕੰਮਲ ਜਾਣਕਾਰੀ ਆਪਣੀ ਨਾਲ ਸਾਂਝੀ ਕੀਤੀ ਜਾਵੇਗੀ ਅੱਜ ਈਵਨਿੰਗ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਰੀਸੀਵ ਹੋਈ ਸੀਗੀ ਕਿ ਇੱਕ ਗੱਡੀ ਹੈਗੀ ਐ ਪਾਰਕਿੰਗ ਦੇ ਵਿੱਚ ਦੇਸ਼ ਹਸਪੀਟਲ ਦੇ ਵਿੱਚ ਖੜੀ ਐ ਤੇ ਇਥੋਂ ਕਾਫੀ ਸਮੈਲ ਜਿਹੜੀ ਸੀਗੀ ਡਿਟੈਕਟ ਹੋ ਰਹੀ ਸੀਗੀ ਸੋ ਬੇਸਿਕਲੀ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਤਾਂ ਇਹ ਗੱਡੀ ਜਿਹੜੀ ਹੈਗੀ ਐ ਦੇਸ਼ ਹਸਪੀਟਲ ਦੇ ਵਿੱਚ ਪਾਰਕਿੰਗ ਦੇ ਵਿੱਚ ਲੱਗੀ ਹੋਈ ਐ ਕੱਲ ਦੀ ਮੋਸਟ ਫੋਰਵਰਡ ਜਿਹੜੀ ਹੈਗੀ ਗੱਡੀ ਐ ਜਿਹੜੀ ਖੜੀ ਸੀਗੀ ਤਾਂ ਜਦੋਂ ਇਹਦੀ ਜਾਂਚ ਕੀਤੀ ਗਈ ਕਿਤੇ ਦੇ ਵਿੱਚ ਇੱਕ ਜਿਹੜੀ ਡੈੱਡ ਬੋਡੀ ਹੈਗੀ ਐ ਲੇਡੀ ਦੀ ਹੈਗੀ ਐ ਲੋ ਵਿੱਚ ਹੈਗੀ ਐ ਸੋ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਆ ਜਿਹੜਾ ਬੰਦਾ ਜਿਹੜਾ ਹੈਗਾ ਕਿਸੇ ਨੇ ਕਿਸੇ ਵੀ ਬੰਦੇ ਨੇ ਇੱਥੇ ਜਿਹੜੀ ਇਹ ਗੱਡੀ ਛੱਡ ਕੇ ਗਿਆ ਪਾਰਕ ਕਰਕੇ ਗਿਆ ਸੋ ਸਾਡੀ ਟੀਮ ਸੇ ਮੌਕੇ ਤੇ ਪਹੁੰਚੀ ਹੈ ਜੋ ਫੋਰੈਂਸਿਕ ਟੀਮ ਨੂੰ ਮੌਕੇ ਤੇ ਬੁਲਾ ਲਈ ਹੈ ਸੋ ਫਰਦਰ ਜਿਹੜੀ ਹੈਗੀ ਹੈ ਫਸਟਵੈਲਟੀ ਹੈਗੀ ਵੀ ਇਹਦੀ ਲੇਡੀ ਆਇਡੈਂਟੀਫਿਕੇਸ਼ਨ ਕਰਾਈ ਜਾਵੇ ਕਿ ਕੌਣ ਹੈ ਕਿੱਥੋਂ ਦੀ ਰਹਿਣ ਵਾਲੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਜਿਹੜੇ ਇਹਦੀ ਡੱਡਬੜੀ ਇੱਥੇ ਕਿਵੇਂ ਪਹੁੰਚੀ ਕੀ ਰੀਜ਼ਨ ਹੈ ਕਿਸ ਤਰ੍ਹਾਂ ਦੀ ਵਾਰਦਾਤ ਨੂੰ ਜੰਮ ਦਿੱਤਾ ਗਿਆ ਉਹ ਸਾਰੇ ਅੰਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ ਸੋ ਮੋਸਟ ਪ੍ਰੋਬਬਲੀ ਜਲਦੀ ਜਿਹੜੇ ਹੈਗਾ ਇਸ ਕੇਸ ਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰਨਾ ਸਰ ਇਹ ਲੇਡੀ ਦੀ ਉਮਰ ਤਾਂ ਕੁਛ ਪਤਾ ਲੱਗੇ ਕਿੰਨੀ ਇਹ ਮਿਡਲ ਏਜਡ ਲੇਡੀ ਲੱਗ ਰਹੀ ਹੈ ਜੇ ਬੇਸਿਕਲੀ ਤੇ ਸਮਾਨ ਵਗੈਰਾ ਵੀ ਅਸੀਂ ਰਿਸਿਵ ਕੀਤਾ ਮਿਡਲ ਏਜਡ ਦੀ ਉਮਰ ਹੈਗੀ ਹੈ ਸੋ ਬਾਕੀ ਜਿਹੜੀ ਹੈਗੀ ਸਾਰੇ ਅੰਗਲਾਂ ਤੋਂ ਸੀਸੀਟੀਵੀ ਫੁਟੇਜ ਜਾਂ ਬਾਕੀ ਸਾਰੇ ਅੰਗਲਾਂ ਦਾ ਜਾਂਚ ਕਰਕੇ ਫਰਦਰ ਕੀ ਹੋਇਆ ਕਿੱਦਾਂ ਇੱਥੇ ਪਹੁੰਚੀ ਕੌਣ ਸੀਗਾ ਇਹ ਸਾਰੇ ਜਿਹੜੇ ਹੈਗੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਤੱਤਾਂ ਨੂੰ ਵਿਚਾਰਿਆ ਜਾਵੇ ਕਿਸੇ ਮਰਡਰ ਲੱਗਦਾ ਹੈ ਜਾਂ ਗੱਡੀ ਚ ਬੈਠੇ ਦਾ ਸਾਹ ਕੁੱਟਿਆ ਲੱਗਦਾ ਉਹ ਦੇਖੋ ਦੋਨੋਂ ਚੀਜ਼ਾਂ ਪੋਸਿਬਿਲਿਟੀ ਹੋ ਸਕਦੀ ਹੋ ਸਕਦਾ ਵੀ ਜਿਹੜੀ ਕਿਉਂਕਿ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਜਿੱਦਾਂ ਦੇ ਪ੍ਰਾਈਮ ਐਫ ਸਹੀ ਹੈਗਾ ਲੱਗਦਾ ਤਾਂ ਇਦਾਂ ਹੀ ਵੀ ਇਹਦੀ ਡੈਥ ਇੱਥੇ ਨਹੀਂ ਹੋਈ ਡੈਥ ਕਿਤੇ ਹੋਰ ਹੋਈ ਹੈ ਜਿਹੜਾ ਬੰਦਾ ਹੈਗਾ ਉਹਨੇ ਇੱਥੇ ਛੱਡ ਕੇ ਗਿਆ ਗੱਡੀ ਦੇ ਵਿੱਚ ਸੋ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਮਾਰਡਰ ਹੈ ਤੇ ਬਾਕੀ ਜਿਹੜਾ ਹੈਗਾ ਪ੍ਰਾਈਮ ਐਫ ਸਹੀ ਲੱਗ ਰਿਹਾ ਵੀ ਕੁਝ ਡੈਫੀਨਿਟਲੀ ਸਮਥਿੰਗ ਫਿਸ਼ੀ ਇਜ਼ ਥੇਰ ਸਰ ਇਹ ਗੱਡੀ ਦਾ ਜਿਹੜਾ ਨੰਬਰ ਹੈ ਇਸ ਤੋਂ ਪਤਾ ਲੱਗਿਆ ਵੀ ਗੱਡੀ ਕਿੱਥੋਂ ਦੀ ਹੈ ਇਹ ਗੱਡੀ ਦਾ ਜਿਹੜਾ ਨੰਬਰ ਹੈ ਇਹ ਵੀ ਜਾਲੀ ਪ੍ਰਤੀਤ ਬਾਕੀ ਜਿਹੜਾ ਹੈ ਆਰਟੀਓ ਅਫੀਸਰ ਨਾਲ ਤਾਲਮੇਲ ਕਰਕੇ ਗੱਡੀ ਦੀ ਜਿਹੜੀ ਹੈਗੀ ਉਹ ਡੈਟੇਫੀਸ਼ਨ ਕਰਾਈ ਜਾਵੇਗੀ। ਅ ਕੱਲ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮਸੂਰ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਤੇ ਅ ਅਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ پارک ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮੀਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਲੜਕੀ ਜਿਹੜੀ ਮਿਸ਼ਾਨ ਨਹੀਂ ਹੋ ਸਕੀ ਸੀਗੀ ਫਟਬਾਦ ਦੇ ਵਿੱਚ ਸਾਡੇ ਵੱਲੋਂ ਪੁਲਿਸ ਨੇ ਜਦੋਂ ਮੌਕੇ ਦੇ ਉੱਪਰ ਪੜਤਾਲ ਕੀਤੀ ਗਈ ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਤੋਂ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਇਹ ਲੜਕੀ ਦਾ ਨਾਮ ਕੰਚਨ ਕੁਮਾਰੀ ਏਲੀਅਸ ਕਮਲਪੌਰ ਪਤਰੀ ਬਰਸਾਤੀ ਲਾਲ ਇਹ ਲక్ష్మణ ਕੋਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ ਤੇਰੀ ਏਜ ਕਰੀ 30 ਸਾਲ ਦੇ ਕਰੀਬ ਹੈ ਇਹ ਮਿਤੀ 9 ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਆਈ ਸੀ ਕਿ ਅਥੰਡੇ ਦੇ ਵਿੱਚ ਕਿਸੇ ਪ੍ਰੋਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਉਹਨਾਂ ਦੀ ਇਤਨਾ ਰابطਾ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈੱਡ ਬਡੀ ਜਿਹੜੀ ਪਾਰਕਿੰਗ ਵਿੱਚੋਂ ਮਿਲੀ ਹੈ ਸੁਪਰੀ ਲਿਬਰਟੀ ਜਿਹੜੀ ਹਾਲਾਤਾਂ ਤੋਂ ਇਹੀ ਲੱਗ ਰਿਹਾ ਕਿ ਜਿਹੜੇ ਹੈਗੇ ਕਿਸੇ ਅਮਸ਼ਾਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਤੇ پارک ਕਰਕੇ ਲਾਸ਼ ਉੱਦਪ ਕਰਕੇ ਦੇਸ਼ ਹਸਪੀਟਲ ਦੀ ਪਾਰਕਿੰਗ ਵਿੱਚ ਗੱਡੀ ਦਾ پارک ਕਰਕੇ ਭੱਜ ਗਈ ਗੱਡੀ ਜਿਹੜੀ ਹੁਣ ਕੋਈ ਬਹੁਤ ਕੁਛ ਨਹੀਂ ਕਰਦੇ ਇਹ ਜਿਹੜੀ ਹੈਗੀ ਸਾਡੀ ਟੀਮ ਫੋਲੋ ਨੇ ਦੇ ਪਰਿਵਾਰ ਨਾਲ ਸੰਪਰਕ ਕੀਤਾ ਗਿਆ ਇਹਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਪਰ ਅਗਲੀ ਹੈਗੀ ਫੋਲੋ ਕਰਦੇ ਕੀਤੀ ਜਾਊਗੀ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰਦਾ ਹੈ ਕਿ ਜਿਹੜੇ ਕੌਣ ਮੰਨਦਾ ਸੀਗਾ ਜਿਹੜੇ ਨੂੰ ਪਾਰਕ ਕਰਕੇ ਗਿਆ ਕਿਸ ਦੀ ਜਿਹਦੀ ਮੌਤ ਦੀ ਵਜ੍ਹਾ ਕੀ ਸੀ ਕਿਵੇਂ ਕੀਤਾ ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ ਉਹ ਸਾਰੇ ਅੰਗਲਾਂ ਤੁਸੀਂ ਚੈੱਕ ਕਰਦੇ ਹੋ। ਸੋਸ਼ਲ ਮੀਡੀਆ ਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਸਰ। ਜੇ ਆਪਾਂ ਕਰੀਏ ਇੰਟਰਵਿਊ ਤਾਂ ਇਹ ਕਿਸੇ ਕਿਸੇ ਦਾ ਕੌਣ ਕੰਕੀ ਨੇ। ਦੇਖੋ ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਪ੍ਰੀਲੀਮਿਟਰੀ ਸਟੇਜ ਤੇ ਹੈ। ਅਸੀਂ ਇਹਦੇ ਪਰਿਵਾਰਕ ਨੰਬਰ ਨਾਲ ਕਨੈਕਟ ਕੀਤਾ ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਹਸਪਤਾਲ ਕੀਤੀ ਜਾਊਗੀ ਕਿਸ ਤਰ੍ਹਾਂ ਦੀ ਜਿੱਥੇ ਕੋਈ ਸ਼ੱਕ ਜਤਾਉਂਦੇ ਆ ਤਾਂ ਉਸ ਮੁਤਾਬਕ ਜਿਹੜੀ ਹੋਣੀ ਹੈ ਤਫ਼ਤੀਸ਼ ਕੀਤੀ ਜਾਊਗੀ ਸਰ ਮਾਰਡਰ ਸੀ ਮਟਰਦੀ ਕਰ ਕੀ ਮਟਰ ਕਿਸ ਤਰ੍ਹਾਂ ਦੇ ਹਾਲਾਤੀਗੇ ਬੋਡੀ ਦੇ ਕੋਈ ਮੈਂ ਅੱਛਾ ਆ ਨਾ ਫਿਲਹਾਲ ਨਸ਼ੇ ਵਾਲੀ ਜਿਹੜੀ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਜਿਹੜੀ ਡੈੱਡ ਬੋਡੀ ਉਹਦੇ ਮਿਲਣ ਜਿਹੜੀ ਗੱਡੀ ਕੰਪੋਸਟ ਕੰਡੀਸ਼ਨ ਦੇ ਵਿੱਚ ਸੀਗੀ ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੇ ਕੰਡੀਸ਼ਨ ਦੇ ਵਿੱਚ ਡੈੱਡ ਬੋਡੀਜ਼ ਮਿਲਦੀਆਂ ਨੇ ਮੋਸਟਲੀ ਮਰਡਰਸ ਹੁੰਦੇ ਆ ਕਿਉਂਕਿ ਪਿਛਲੀ ਸੀਟ ਦੇ ਉੱਪਰ ਡ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ ਪਾਰਕ ਕਰਕੇ ਵੀ ਗਿਆ ਜਿਹੜਾ ਜਦੋਂ ਡੈੱਡ ਬੋਡੀ ਗੱਡੀ ਦੇ ਵਿੱਚ ਸੀ ਕਿ ਤੋ ਚੱਕ ਕੇ ਵੀ ਲੈ ਕੇ ਆਇਆ ਜਿਹੜੀ ਗੱਡੀ ਸੀਗੀ ਉਹ ਕਿਸ ਦੇ ਨਾਮ ਦੇ ਸੀ ਗੱਡੀ ਜਿਹੜੀ ਹੈਗੀ ਇਹਦੇ ਬਰਾਡਰ ਨੰਬਰ ਦੇ ਇਹਦੇ ਲੜਕੀ ਦੇ ਨਾਮ ਦੇ ਉੱਪਰ ਸੀ ਸੀਸੀਟੀਵੀ ਵੀ ਕੁਝ ਸਮਾਂ ਰਹੀ ਵੀਰ ਗੱਡੀ ਆਈ ਰਹਾ ਸੀ ਦੇਖੋ ਸਾਰੇ ਅੰਗਲਾ ਦੇ ਜਾਂਚ ਕਰ ਰਹੇ ਹਨ ਫਿਲਹਾਲ ਜਿਹੜੀ ਪ੍ਰੀਤ ਮੈਨੂੰ ਜਿਹੜੀ ਸਟੇਜ ਦੇ ਉੱਪਰ ਇਹਨੇ ਮੌਤ ਦੀ ਵਜ੍ਹਾ ਕੀ ਸੀ ਕਿਸ ਨੇ ਕੀਤਾ ਕਿਉਂ ਕੀਤਾ ਕਿਵੇਂ ਕੀਤਾ ਇਹ ਸਾਰੇ ਅੰਗਲਾ ਦੇ ਇਸ ਜਾਂਚ ਕਰ ਰਹੇ ਹਨ ਤਫਤੀਸ਼ ਮੁਕੰਮਲ ਹੋਣ ਤੋਂ ਬਾਅਦ ਉਹਦੇ ਬਾਰੇ ਮੁਕੰਮਲ ਜਾਣਕਾਰੀ ਆਬਦੀ ਨਾਲ ਸਾਂਝੀ ਕੀਤੀ ਜਾਵੇ ਅੱਜ ਈਵਨਿੰਗ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਰੀਸੀਵ ਹੋਈ ਸੀਗੀ ਕਿ ਇੱਕ ਗੱਡੀ ਹੈਗੀ ਐ ਪਾਰਕਿੰਗ ਦੇ ਵਿੱਚ ਦੇਸ਼ ਹਸਪੀਟਲ ਦੇ ਵਿੱਚ ਖੜੀ ਐ ਤੇ ਇਥੋਂ ਕਾਫੀ ਸਮੈਲ ਜਿਹੜੀ ਸੀਗੀ ਡਿਟੈਕਟ ਹੋ ਰਹੀ ਸੀਗੀ ਸੋ ਬੇਸਿਕਲੀ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਤਾਂ ਇਹ ਗੱਡੀ ਜਿਹੜੀ ਹੈਗੀ ਐ ਦੇਸ਼ ਹਸਪੀਟਲ ਦੇ ਵਿੱਚ ਪਾਰਕਿੰਗ ਦੇ ਵਿੱਚ ਲੱਗੀ ਹੋਈ ਐ ਕੱਲ ਦੀ ਮੋਸਟਰਬੜੀ ਜਿਹੜੀ ਹੈਗੀ ਗੱਡੀ ਐ ਜਿਹੜੀ ਖੜੀ ਸੀਗੀ ਤਾਂ ਜਦੋਂ ਇਹਦੀ ਜਾਂਚ ਕੀਤੀ ਗਈ ਕਿਤੇ ਦੇ ਵਿੱਚ ਇੱਕ ਜਿਹੜੀ ਡੈੱਡ ਬੋਡੀ ਹੈਗੀ ਐ ਲੇਡੀ ਦੀ ਹੈਗੀ ਐ ਉਹ ਵਿੱਚ ਹੈਗੀ ਐ ਸੋ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਆ ਜਿਹੜਾ ਬੰਦਾ ਜਿਹੜਾ ਹੈਗਾ ਕਿਸੇ ਨੇ ਕਿਸੇ ਵੀ ਬੰਦੇ ਨੇ ਇੱਥੇ ਜਿਹੜੀ ਇਹ ਗੱਡੀ ਛੱਡ ਕੇ ਗਿਆ ਪਾਰਕ ਕਰਕੇ ਗਿਆ ਸੋ ਸਾਡੀ ਟੀਮ ਸੇ ਮੌਕੇ ਤੇ ਪਹੁੰਚੀ ਹੈ ਜੀ ਫੋਰੈਂਸਿਕ ਟੀਮ ਨੂੰ ਮੌਕੇ ਤੇ ਬੁਲਾ ਲਈ ਹੈ ਸੋ ਫਰਦਰ ਜਿਹੜੀ ਹੈਗੀ ਹੈ ਫਸਟ ਪੈਰਟੀ ਹੈਗੀ ਵੀ ਇਹਦੀ ਲੇਡੀ ਦੀ ਆਇਡੈਂਟੀਫਿਕੇਸ਼ਨ ਕਰਾਈ ਜਾਵੇ ਕਿ ਕੌਣ ਹੈ ਕਿੱਥੋਂ ਦੀ ਰਹਿਣ ਵਾਲੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਜਿਹੜੇ ਇਹਦੀ ਡੈਡ ਬਡੀ ਇੱਥੇ ਕਿਵੇਂ ਪਹੁੰਚੀ ਕੀ ਰੀਜ਼ਨ ਹੈ ਕਿਸ ਤਰ੍ਹਾਂ ਦੀ ਵਾਰਦਾਤ ਨੂੰ ਜਮ ਦਿੱਤਾ ਗਿਆ ਉਹ ਸਾਰੇ ਅੰਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ ਸੋ ਮੋਸਟ ਪ੍ਰੋਬਬਲੀ ਜਲਦੀ ਜਿਹੜੇ ਹੈਗਾ ਇਸ ਕੇਸ ਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਸਰ ਇਹ ਲੇਡੀ ਦੀ ਉਮਰ ਤਾਂ ਕੁਝ ਪਤਾ ਲੱਗੇ ਕਿੰਨੀ ਹੈ ਮੀਡਲ ਏਜਡ ਲੇਡੀ ਲੱਗ ਰਹੀ ਹੈ ਜੇ ਬੇਸਿਕਲੀ ਇਹਦੇ ਸਮਾਨ ਵਗੈਰਾ ਵੀ ਅਸੀਂ ਰਿਸਿਵ ਕੀਤਾ ਮੀਡਲ ਏਜਡ ਦੀ ਉਮਰ ਹੈਗੀ ਹੈ ਸੋ ਬਾਕੀ ਜਿਹੜੀ ਹੈਗੀ ਸਾਰੇ ਅੰਗਲਾਂ ਤੋਂ ਸੀਸੀਟੀਵੀ ਫੁਟੇਜ ਜਾਂ ਬਾਕੀ ਸਾਰੇ ਅੰਗਲਾਂ ਦਾ ਜਾਚ ਕਰਕੇ ਫਰਦਰ ਕੀ ਹੋਇਆ ਕਿੱਦਾਂ ਇੱਥੇ ਪਹੁੰਚੀ ਕੌਣ ਸੀਗਾ ਇਹ ਸਾਰੇ ਜਿਹੜੇ ਹੈਗੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਤੱਤਾਂ ਨੂੰ ਵਿਚਾਰਿਆ ਜਾਵੇਗਾ ਇਸਰੇ ਮਰਡਰ ਲੱਗਦਾ ਹੈ ਜਾਂ ਗੱਡੀ ਚ ਬੈਠੇ ਦਾ ਸਾਥ ਕੁੱਟਿਆ ਲੱਗਦਾ ਉਹ ਦੇਖੋ ਦੋਨੋਂ ਚੀਜ਼ਾਂ ਪੋਸਿਬਿਲਿਟੀ ਹੋ ਸਕਦੀ ਹੋ ਸਕਦਾ ਵੀ ਜਿਹੜੀ ਕਿਉਂਕਿ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਜਿੱਦਾਂ ਦੇ ਪ੍ਰਾਈਮ ਐਫ ਸਹੀ ਹੈਗਾ ਲੱਗਦਾ ਤਾਂ ਇਦਾਂ ਹੀ ਵੀ ਇਹਦੀ ਡੈਥ ਇੱਥੇ ਨਹੀਂ ਹੋਈ ਡੈਥ ਕਿਤੇ ਹੋਰ ਹੋਈ ਹੈ ਜਿਹੜਾ ਬੰਦਾ ਹੈਗਾ ਉਹਨੇ ਇੱਥੇ ਛੱਡ ਕੇ ਗਿਆ ਗੱਡੀ ਦੇ ਵਿੱਚ ਸੋ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਮਾਰਡਰ ਹੈ ਤੇ ਬਾਕੀ ਜਿਹੜਾ ਹੈਗਾ ਪ੍ਰਾਈਮ ਐਫ ਸਹੀ ਲੱਗ ਰਿਹਾ ਵੀ ਕੁਝ ਡੈਫੀਨਿਟਲੀ ਸਮਥਿੰਗ ਫਿਸ਼ੀ ਇਜ਼ ਥੇਰ ਸਰ ਇਹ ਗੱਡੀ ਦਾ ਜਿਹੜਾ ਨੰਬਰ ਹੈ ਇਸ ਤੋਂ ਪਤਾ ਲੱਗਿਆ ਵੀ ਗੱਡੀ ਕਿੱਥੋਂ ਦੀ ਹੈ ਇਹ ਗੱਡੀ ਦਾ ਜਿਹੜਾ ਨੰਬਰ ਹੈ ਇਹ ਵੀ ਜਾਲੀ ਪ੍ਰਤੀਤ ਬਾਕੀ ਜਿਹੜਾ ਹੈ ਆਰਟੀਓ ਅਫੀਸ ਨਾਲ ਤਾਲਮੇਲ ਕਰਕੇ ਗੱਡੀ ਦੀ ਜਿਹੜੀ ਹੈਗੀ ਇਡੈਂਟੀਫਿਕੇਸ਼ਨ ਕਰਾਈ ਜਾਵੇ। ਅ ਕੱਲ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮਸੂਰ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਤੇ ਅ ਅਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ پارک ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੋਈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮੀਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਫੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੇ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਲੜਕੀ ਜਿਹੜੀ ਮਿਸ਼ਾਨੀ ਹੋ ਸਕੀ ਸੀਗੀ ਫਟਬਾਦ ਦੇ ਵਿੱਚ ਸਾਡੇ ਵੱਲੋਂ ਪੁਲਿਸ ਨੇ ਜਦੋਂ ਵਾਹਨ ਦੇ ਉੱਪਰ ਪੋਰਟਾਲ ਕੀਤੀ ਗਈ ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਤੋਂ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਇਹ ਲੜਕੀ ਦਾ ਨਾਮ ਕੰਚਨ ਕੁਮਾਰੀ ਏਲੀਅਸ ਕਮਲਪੌਰ ਪਤਰੀ ਬਰਸਾਤੀ ਲਾਲ ਇਹ ਲక్ష్మణ ਕੋਲੋਨੀ ਲੁਧਿਆਣਾ ਦੇ ਰਹਿਣ ਵਾਲੀ ਹੈ ਤੇਰੀ ਏਜ ਕਰੀਬ 30 ਸਾਲ ਦੇ ਕਰੀਬ ਹੈ ਇਹ ਮਿਤੀ 9 ਤਰੀਕ ਨੂੰ ਆਪਣੇ ਘਰ ਤੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਆਈ ਸੀ ਕਿ ਬਠਿੰਡੇ ਦੇ ਵਿੱਚ ਕਿਸੇ ਪ੍ਰੋਮੋਸ਼ਨ ਪ੍ਰੈਜ਼ੈਂਟ ਵਾਸਤੇ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਉਹਨਾਂ ਦੀ ਇਤਨਾ ਰابطਾ ਨਹੀਂ ਹੋਇਆ ਇਹ ਕੱਲ ਜਿਹੜੀ ਹੈਗੀ ਡੈੱਡ ਬੋਡੀ ਜਿਹੜੀ ਪਾਰਕਿੰਗ ਵਿੱਚੋਂ ਮਿਲੀ ਹੈ ਸੁਪਰੀਲੀਮਿਟਰੀ ਜਿਹੜੀ ਹਾਲਾਤਾਂ ਤੋਂ ਇਹ ਹੀ ਲੱਗ ਰਿਹਾ ਹੈ ਕਿ ਜਿਹੜੇ ਹੈਗੇ ਕਿਸੇ ਅਣਜਾਣੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਤੇ پارک ਕਰਕੇ ਲਾਸ ਸੰਦਬ ਕਰਕੇ ਦੇਸ਼ ਹਸਪੀਟਲ ਦੀ ਪਾਰਕਿੰਗ ਵਿੱਚ ਗੱਡੀ ਦਾ پارک ਕਰਕੇ ਭੱਜ ਗਏ ਗੱਡੀ ਜਿਹੜੀ ਹੁਣ ਬੜੇ ਬੁਝਾਈ ਕਰਦੇ ਇਹ ਜਿਹੜੀ ਹੈਗੀ ਸਾਡੀ ਟੀਮ ਫੋਲੋ ਨੇ ਦੇ ਪਰਿਵਾਰ ਨਾਲ ਕਾਨਫਰੈਂਸ ਸੰਪਰਕ ਕੀਤਾ ਗਿਆ ਇਹਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਪਰ ਜਿਹੜੀ ਹੈਗੀ ਫੋਲੋ ਕਰਵਾਈ ਕੀਤੀ ਜਾਊਗੀ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰ ਰਹਾ ਹੈ ਕਿ ਜਿਹੜੇ ਕੌਣ ਬੰਦਾ ਸੀਗਾ ਜਿਹੜੇ ਵਿਪਾਰ ਕਰਕੇ ਗਿਆ ਕਿਸ ਦੀ ਇਹਦੀ ਮੌਤ ਦੀ ਵਜ੍ਹਾ ਕੀ ਸੀ ਕਿਵੇਂ ਕੀਤਾ ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ ਉਹ ਸਾਰੇ ਅੰਗਲਨਾਂ ਤੁਸੀਂ ਜਾਂਚ ਕਰਦੇ ਹੋ ਸੋਸ਼ਲ ਮੀਡੀਆ ਦੇ ਆਪ ਦੇ ਕੋਲ ਉਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਸਰ ਜਿਹੜਾ ਬੰਦਾ ਇੰਟਰਵਿਊ ਦੇ ਵਿੱਚ ਇੱਕ ਪੀਸ ਪਛਾਣ ਤੱਕ ਨਹੀਂ ਸੀ ਦੇਖੋ ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਪ੍ਰੀਲੀਮਿਟਰੀ ਸਟੇਜ ਤੇ ਹੈ ਅਸੀਂ ਇਹਦੇ ਪਰਿਵਾਰਕ ਨਾਮ ਨਾਲ ਸਟੈਟ ਕੀਤਾ ਹੈ ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਪੁਸ਼ਪਤਾ ਕੀਤੀ ਜਾਊਗੀ ਕਿ ਕਿਸ ਤਰ੍ਹਾਂ ਦੀ ਚਿਤਕ ਹੋ ਸਕ ਜਤਾਉਦੇ ਆ ਤੇ ਉਸ ਮੁਤਾਬਕ ਜਿਹੜੀ ਹੋਣੀ ਹੈ ਤਫ਼ਤੀਸ਼ ਕੀਤੀ ਜਾਊਗੀ ਸਰ ਹੋਰ ਇਹ ਤੁਸੀਂ ਮਰਡਰ ਦੀ ਗੱਲ ਇਹ ਮਰਡਰ ਕਿਸ ਤਰ੍ਹਾਂ ਦੀ ਪਾਦਾ ਸੀ ਜਿਹੜੀ ਬੋਡੀ ਦੇ ਕੋਈ ਮੈਂ ਅੱਛਾ ਆਪਣਾ ਨਿਸ਼ਾਨ ਨਹੀਂ ਫਿਲਹਾਲ ਨਸ਼ੀ ਵਾਲੀ ਜਿਹੜੀ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਜਿਹੜੀ ਡੈੱਡ ਬੋਡੀ ਉਹਦੇ ਮਿਲਣ ਜਿਹੜੀ ਗੱਡੀ ਕੰਪੋਸਟ ਕੰਡੀਸ਼ਨ ਵਿੱਚ ਸੀਗੀ ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੀ ਕੰਡੀਸ਼ਨ ਦੇ ਵਿੱਚ ਡੈੱਡ ਬੋਡੀ ਸਮਝਦੇ ਹਨ ਮੋਸਟਲੀ ਮਰਡਰਸ ਹੁੰਦੇ ਆ ਕਿਉਂਕਿ ਪਿਛਲੀ ਸੀਟ ਦੇ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ ਪਾਰਕ ਕਰਕੇ ਵੀ ਗਿਆ ਜਿਹੜਾ ਜਦੋਂ ਡੈੱਡ ਬੋਡੀ ਗੱਡੀ ਨਹੀਂ ਵੇਚੀ ਕਿ ਤੋ ਚੱਕ ਕੇ ਵੀ ਲੈ ਕੇ ਆਇਆ ਜਿਹੜੀ ਗੱਡੀ ਸੀਗੀ ਉਹ ਕਿਸ ਦੇ ਨਾਮ ਤੇ ਸੀ ਗੱਡੀ ਜਿਹੜੀ ਹੈਗੀ ਇਹਦੇ ਬਰੌਡ ਕਾਰ ਨੰਬਰ ਤੇ ਇਹਦੇ ਲੜਕੀ ਦੇ ਨਾਮ ਦੇ ਉੱਪਰ ਸੀ ਸੀਸੀਟੀਵੀ ਦੇ پورے ਸਮੇਂ ਬੀਜਰ ਗੱਡੀ ਆਈ ਅਸੀਂ ਦੇਖੋ ਸਾਰੇ ਅੰਗਨਾ ਰਿਸਰਚ ਕਰ ਰਹੇ ਹਾਂ ਫਿਲਹਾਲ ਜਿਹੜੀ ਪ੍ਰੀਡਮਨਿਟ ਸਟੇਜ 'ਤੇ ਪਰ ਇਹਨੇ ਮੌਤ ਦੀ ਵਜ੍ਹਾ ਕੀ ਸੀ ਕਿਸ ਨੇ ਕੀਤਾ ਕਿਉਂ ਕੀਤਾ ਕਿਵੇਂ ਕੀਤਾ ਇਹ ਸਾਰੇ ਅੰਗਨਾ ਦੇ ਸੀ ਜਾਂਚ ਕਰ ਰਹੇ ਹਾਂ ਤਫਤੀਸ਼ ਮੁਕੰਮਲ ਹੋਣ ਤੋਂ ਬਾਅਦ ਇੱਕ ਮੁਕੰਮਲ ਰਿਪੋਰਟ ਆਪਦੀ ਨਾਲ ਸਾਂਝੀ ਕੀਤੀ ਜਾਵੇ ਅੱਜ ਈਵਨਿੰਗ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਰੀਸੀਵ ਹੋਈ ਸੀਗੀ ਕਿ ਇੱਕ ਗੱਡੀ ਹੈਗੀ ਐ ਪਾਰਕਿੰਗ ਦੇ ਵਿੱਚ ਦੇਸ਼ ਹਸਪੀਟਲ ਦੇ ਵਿੱਚ ਖੜੀ ਐ ਤੇ ਇਥੋਂ ਕਾਫੀ ਸਮੈਲ ਜਿਹੜੀ ਸੀਗੀ ਡਿਟੈਕਟ ਹੋ ਰਹੀ ਸੀਗੀ ਸੋ ਬੇਸਿਕਲੀ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਤਾਂ ਇਹ ਗੱਡੀ ਜਿਹੜੀ ਹੈਗੀ ਐ ਦੇਸ਼ ਹਸਪੀਟਲ ਦੇ ਵਿੱਚ ਪਾਰਕਿੰਗ ਦੇ ਵਿੱਚ ਲੱਗੀ ਹੋਈ ਐ ਕੱਲ ਦੀ ਮੋਸਟ ਫੋਆਲ ਜਿਹੜੀ ਹੈਗੀ ਗੱਡੀ ਐ ਖੜੀ ਸੀਗੀ ਤਾਂ ਜਦੋਂ ਇਹਦੀ